ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸਭ ਤੋਂ ਪਹਿਲਾਂ ਦੋਸਤੋ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਜਿਹੜੀ ਵੀਡੀਓ ਦਿਖਾਉਣ ਲੱਗਾ ਮੈਂ ਤੁਹਾਨੂੰ, ਐਡਰੈਸ ਕਰ ਲਿਓ ਨੋਟ, ਪਿੰਡ ਮਿਲਕ ਕਾਲੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਨੇੜੇ ਦੇ ਸ਼ਹਿਰ ਜਿਹੜੇ ਜੀਰਾ, ਮਖੂ, ਕੋਟ ਈਸੇ ਖਾਂ, ਧਰਮਕੋਟ ਬਿਲਕੁਲ ਨੇੜੇ ਦੇ ਸ਼ਹਿਰ ਆ ਦੋਸਤੋ। ਤੇ ਜੇ ਕਿਸੇ ਮੇਰੇ ਵੀਰ ਨੇ ਆ ਕੇ ਫਾਰਮ ਤੇ ਵਿਜ਼ਿਟ ਕਰਨੀ ਹੋਵੇ ਤਾਂ ਦੋਸਤੋ ਜਿਹੜੀ ਸਾਹਮਣੇ ਸਕਰੀਨ ਉੱਪਰ ਚੱਲ ਰਹੀ ਆ ਝੋਟੀ ਟੇਢੇ ਕੱਟ ਦੀ, ਆਪਣੇ ਫਾਰਮ ਉੱਪਰ ਅਵੇਲੇਬਲ ਆ। ਸੋ ਜੇ ਕਿਸੇ ਨੂੰ ਪਸੰਦ ਆਵੇ ਤਾਂ ਦੋਸਤੋ ਉਹ ਆਪਣੇ ਫਾਰਮ ਤੇ ਆ ਕੇ ਵਿਜ਼ਿਟ ਕਰਕੇ ਇਹਨੂੰ ਖਰੀਦ ਸਕਦਾ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਟੇਢਾ ਕੱਟ, ਮਣਕਣੀ ਅੱਖ, ਪੂਰੀ ਪਲੀ ਹੋਈ ਗੋਲ ਕੱਟੀ ਆ ਦੋਸਤੋ। ਤੇ ਥਣ ਤੁਸੀਂ ਦੇਖ ਕੇ ਕਹੋਗੇ ਕਿ ਵਾਕਿਆ ਵੀਰ ਬਿਲਕੁਲ ਦੁੱਧ ਵਾਲਾ ਗੁੱਲ ਲੱਗਾ ਹੋਇਆ, ਕਿਉਂਕਿ ਜਿਹੜਾ ਇਹ ਮੋਟਾ ਥਣ ਹੁੰਦਾ ਦੋਸਤੋ, ਇਹਦੀ ਚਵਾਈ ਵੀ, ਜਿੰਨਾ ਕੁ ਮੇਰਾ ਤਜਰਬਾ ਵਾ, ਚਵਾਈ ਵੀ ਮੋਟੀ ਨਿਕਲਦੀ ਆ ਤੇ ਨਿਕਲਦੀ ਵੀ ਪੋਲੀ ਆ। ਸੋ ਆਪਦੀ ਪਰਖ ਦੇ ਹਿਸਾਬ ਮੁਤਾਬਕ ਜਿੰਨੀ ਕੁ ਨੌਲੇਜ ਹੁੰਦੀ ਉਸ ਹਿਸਾਬ ਨਾਲ ਗੱਲਬਾਤ ਤੁਹਾਡੇ ਨਾਲ ਕਰੀਦੀ ਆ। ਮਦਰ ਮਿਲਕ ਰਿਕਾਰਡ ਵੀ ਬਹੁਤ ਵਧੀਆ, ਪਿਓ ਜਿਹੜਾ ਮੰਨ ਲਓ ਬਾਰਡਰ ਬੈਲਟ ਦੇ ਵਿੱਚੋਂ ਦੋਸਤੋ ਬਹੁਤ ਹੀ ਨਾਮੀ ਬੁੱਲ ਰਹੇ ਆ, ਜਿਨ੍ਹਾਂ ਦੇ ਇਹ ਬੱਚੇ ਆਪਾਂ ਖਰੀਦ ਕੇ ਲਿਆਂਦੇ ਆ, ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਬਾਕੀ ਟੇਢਾ ਕਾਟਾ ਤੁਸੀਂ ਦੇਖ ਸਕਦੇ ਆ, ਪੂਛ ਅੱਧਿਓਂ ਜ਼ਿਆਦੀ ਵਾਈਟ ਆ ਤੇ ਥਣ ਦੀ ਜਿਹੜੀ ਬਣਾਵਟ ਆ ਉਹ ਵੀ ਬਹੁਤ ਚੰਗੀ ਆ, ਦੇਖ ਸਕਦੇ ਆ। ਝੋਲੀ ਜਿਹੜੀ ਪੂਰੀ ਲੋਲੀ ਪੋਲੀ ਆ ਦੋਸਤੋ, ਆ ਥੱਲਿਓਂ ਚੈੱਕ ਕਰਿਓ, ਅਡਰ ਦੇ ਥੱਲੇ ਉਵੇਂ ਬਟਨ ਬਣੇ ਆ ਨਿੱਕੇ ਨਿੱਕੇ ਦੋ। ਤੇ ਬਾਕੀ ਚਾਰੇ ਹੀ ਥਣ, ਚਾਰੇ ਥਣਾਂ ਦਾ ਜਿਹੜਾ ਗੈਪ ਆ ਤੁਸੀਂ ਆ ਕਰਿਓ ਚੈੱਕ ਦੋਸਤੋ, ਬਹੁਤ ਹੀ ਸੋਹਣਾ ਗੈਪ ਆ। ਬਾਡੀ ਸਟਰਕਚਰ ਬਹੁਤ ਚੰਗਾ, ਡੇਢ ਸਾਲ ਦੀ ਇਹਦੀ ਏਜ ਆ ਦੋਸਤੋ। ਬਾਕੀ ਜੇ ਕਿਸੇ ਮੇਰੇ ਵੀਰ ਨੂੰ ਇਹ ਪਸੰਦ ਆਵੇ ਤਾਂ ਉਹ ਆਪਣੇ ਫਾਰਮ ਤੇ ਆ ਕੇ ਵਿਜ਼ਿਟ ਕਰ ਸਕਦਾ। ਬਾਕੀ ਦੋਸਤੋ ਆਪਣੇ ਕੋਲੇ ਹੋਰ ਵੀ ਨਗੀਨੇ ਹੁੰਦੇ ਆਉਂਦੇ ਜਾਂਦੇ ਰਹਿੰਦੇ, ਜਿਵੇਂ ਇੱਧਰ ਤੁਸੀਂ ਦੇਖ ਸਕਦੇ ਆ ਬੂਰੀ ਨੀਲੀ ਦੀ ਖੜੀ ਆ, ਇੱਧਰਲੇ ਪਾਸੇ ਬੱਚਾ ਵਾਈਟ ਫੇਸ ਦਾ ਖੜਾ ਆ, ਆਹਾ ਦੁੱਲ ਕੱਟੀ ਖੜੀ ਆ ਦੋਸਤੋ, ਲਹਿੰਦੇ ਪੰਜਾਬ ਦਾ ਭੁਲੇਖਾ ਪਾਉਂਦੀ ਆ ਇਹ। ਇਹ ਜਿਹੜਾ ਵੀਰ ਵੀ ਲੈ ਗਿਆ ਯਾਦ ਕਰੂਗਾ ਕਿ ਕੋਈ ਚੀਜ਼ ਕੋਈ ਨਗੀਨਾ ਮਿਲਿਆ ਸੀ ਜ਼ਿੰਦਗੀ 'ਚ। ਸੋ ਇਹ ਦੁੱਲ ਆ ਦੋਸਤੋ, ਇਹਨਾਂ ਦੀ ਪ੍ਰੋਪਰ ਵੀਡੀਓ ਆਪਣੇ ਚੈਨਲ ਉੱਪਰ ਚੱਲਦੀ ਆ, ਉੱਥੇ ਵੀ ਜਾ ਕੇ ਤੁਸੀਂ ਇਹਨਾਂ ਦੀ ਪ੍ਰੋਪਰ ਵੀਡੀਓ ਦੇਖ ਸਕਦੇ ਆ। ਦੁੱਲ ਆ ਦੋਸਤੋ, ਵਾਈਟ ਫੇਸ ਦੇ ਵਿੱਚ ਬੱਚਾ, ਇੱਧਰ ਵਾਈਟ ਫੇਸ ਟੇਢੇ ਕੱਟ ਦੇ ਵਿੱਚ ਬੂਰੀ ਨੀਲੀ ਰਾਵੀ, ਇੱਧਰ ਝੋਟੀ ਤੁਸੀਂ ਦੇਖ ਸਕਦੇ ਆ ਵਾਈਟ ਫੇਸ ਦੇ ਵਿੱਚ ਬਾਹਰ ਬੱਧੀ ਹੋਈ। ਸੋ ਇਹਨਾਂ ਸਾਰੀਆਂ ਦੀ ਵੀਡੀਓ ਜੇ ਦੇਖਣੀ ਹੋਵੇ ਤਾਂ ਆਪਣੇ channel YouTube channel News Raj farm ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਦੋਸਤੋ ਇਹ ਅੱਜ ਦੇ ਜਿਹੜੇ ਮੰਨ ਲਓ ਨਗੀਨੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰਤੇ ਆ, ਜੇ ਕਿਸੇ ਨੂੰ ਪਸੰਦ ਆਵੇ ਤਾਂ ਦੋਸਤੋ ਕਾਲ ਕਰ ਲਿਓ। ਜਿਹੜਾ ਇਹਦਾ ਟੇਢੇ ਕੱਟ ਵਾਲੀ ਝੋਟੀ ਦਾ ਮੁੱਲ ਆ ਉਹ ਚਾਲੀ ਹਜ਼ਾਰ ਰੁਪਈਆ ਵਾ, ਜਿਹਦੇ ਵਿੱਚੋਂ ਤੁਹਾਡਾ ਹਲਕਾ ਫੁਲਕਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਬਾਕੀ ਇਹਨਾਂ ਕੱਟੀਆਂ ਦੇ ਜਿਹੜੇ ਜੇ ਕਿਸੇ ਨੂੰ ਪਸੰਦ ਆਵੇ, ਵਾਈਟ ਫੇਸ ਵਾਲੀ ਕੱਟੀ ਆ, ਬੱਚਾ ਚਾਰ ਮਹੀਨੇ ਦਾ, ਤੇ ਫੋਨ ਤੇ ਕਰ ਲਿਓ ਸੰਪਰਕ। ਇੱਧਰਲੀ ਜਿਹੜੀ ਬੂਰੀ ਆ ਇਹਦਾ ਵੀ ਫੋਨ ਤੇ ਕਰ ਲਿਓ ਸੰਪਰਕ ਜੇ ਕਿਸੇ ਨੂੰ ਪਸੰਦ ਆਈ ਤਾਂ। ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਸੁਪਰ ਵੀ ਨਿਸ਼ਾਨ। ਤੇ ਆਹ ਦੋਸਤੋ ਟੌਪ ਦਾ ਨਗੀਨਾ ਜਿਹਨੂੰ ਕਹਿ ਲਓ, ਟੇਢਾ ਕੱਟ ਤੇ ਮੱਥੇ ਬੱਲ, ਮਣਕਣੀ ਅੱਖ। ਜੇ ਕਿਸੇ ਨੂੰ ਪਸੰਦ ਆਵੇ ਤਾਂ ਸੰਪਰਕ ਕਰਿਓ। ਬਾਰਡਰ ਬੈਲਟ ਦੇ ਨਗੀਨੇ ਲੈਣ ਲਈ ਤੁਹਾਡਾ ਵੀਰ ਤੁਹਾਡੀ ਸੇਵਾ ਲਈ ਇਦਾਂ ਹੀ ਹਾਜ਼ਰ ਰਹੂਗਾ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਧੰਨਵਾਦ, ਜਿਉਂਦੇ ਵਸਦੇ ਰਹੋ ਪੰਜਾਬੀਓ। ਡੰਗਰ ਚੜ੍ਹਦੇ ਤੋਂ ਚੜ੍ਹਦੇ ਆਉਂਦੇ ਰਹਿੰਦੇ ਆ, ਕੁਛ ਡੰਗਰ ਡਿਸਪਲੇ ਤੇ ਨਹੀਂ ਕਰੀਦੇ ਕਿਉਂਕਿ ਕਈ ਵਾਰ ਕਈਆਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਕਿ ਗਧੇ ਘੋੜੇ ਦਾ ਮੁੱਲ ਇੱਕ ਪਾਸੇ ਹੀ ਚੱਲੀ ਜਾਂਦਾ। ਤੁਹਾਨੂੰ ਬਹੁਤ ਜਲਦ ਇੱਕ ਨਗੀਨਾ ਦਿਖਾਉਣ ਜਾ ਰਿਹਾ ਜਿਹਦਾ ਪਿਓ ਮੇਲਿਆਂ ਦੇ ਵਿੱਚ ਬੱਲੇ ਬੱਲੇ ਕਰਾ ਗਿਆ, ਉਹ ਵੀ ਤੁਹਾਡੇ ਸਨਮੁਖ ਕਰਾਂਗੇ ਬਹੁਤ ਜਲਦ, ਕਿਉਂਕਿ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਇਹ ਨੰਬਰ ਵਾਲੀਆਂ ਝੋਟੀਆਂ ਵਾ ਜਿਨ੍ਹਾਂ ਨੇ ਮੇਲੇ ਜਿੱਤਣੇ ਆ ਦੋਸਤੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਗਣਗੀਆਂ ਮੇਲਿਆਂ ਦੇ ਉੱਤੇ, ਤੁਹਾਨੂੰ ਮੇਲਿਆਂ 'ਚ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਆ ਪਰੀ ਕਿ ਕੀ ਕਰੂਗੀ ਮੇਲਿਆਂ 'ਚ ਇਹ। ਸੋ ਬਹੁਤ ਚੰਗਾ ਬਲੱਡ, ਪਿਓ ਵਾਲੇ ਪੱਖ ਤੋਂ ਬਹੁਤ ਨਜਾਇਜ਼ ਚੰਗੀ ਆ। ਬਾਕੀ ਇਹ ਫੋਰ ਸੇਲ ਨਹੀਂ ਗੀ, ਕਿਉਂਕਿ ਫੋਰ ਸੇਲ ਤਾਂ ਨਹੀਂ, ਇਹ ਹਰ ਇੱਕ ਬੰਦੇ ਦੀ ਸਮਝ ਚ ਆਉਣ ਵਾਲੀ ਝੋਟੀ ਨਹੀਂ, ਇਹਨੂੰ ਕੋਈ ਵਿਰਲਾ ਹੀ ਹੱਥ ਪਾ ਸਕਦਾ। ਸੋ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ। ਸੋ ਇਧਰਲੇ ਪਸ਼ੂ ਜੇ ਕਿਸੇ ਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰਨਾ ਨਾ ਭੁੱਲਿਓ ਦੋਸਤੋ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ। ਵੀਡੀਓ ਜੇ ਚੰਗੀਆਂ ਲੱਗਣ ਤਾਂ ਸ਼ੇਅਰ ਕਰ ਦਿਆ ਕਰੋ। ਤੁਹਾਡਾ ਦੋਸਤ ਢਿੱਲੋਂ, ਤੁਹਾਡਾ ਛੋਟਾ ਵੀਰ, ਤੁਹਾਡਾ ਵੱਡਾ ਵੀਰ ਤੁਹਾਡੀ ਇਦਾਂ ਹੀ ਸੇਵਾ ਦੇ ਵਿੱਚ ਲੱਗਾ ਰਹੂਗਾ। ਸੋ ਉਹਨਾਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜੀਆਂ ਮੇਰੀ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਦੀਆਂ, ਸੋ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਇਹੋ ਜਿਹੇ ਰੰਗ ਢੰਗ ਤੁਹਾਨੂੰ ਮੈਂ ਹੋਰ ਵੀ ਦਿਖਾਉਂਦਾ ਰਵਾਂ। ਸੋ ਧੰਨਵਾਦ ਬਹੁਤ ਬਹੁਤ, ਜਿਉਂਦੇ ਵਸਦੇ ਰਹੋ।